ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਪੰਜਾਬ ਦੇ ਵਿੱਚ ਲਗਾਤਾਰ ਹੋਈ ਰਹੀ ਬਰਸਾਤ ਦੇ ਨਾਲ ਜਿੱਥੇ ਕਈ ਇਲਾਕੇ ਪ੍ਰਭਾਵਿਤ ਹੋਏ ਨੇ, ਕਈ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਭਰ ਚੁੱਕਾ, ਉੱਥੇ ਗੱਲ ਕੀਤੀ ਜਾਵੇ ਮੰਡੀਆਂ ਦੀ ਤਾਂ ਕਣਕ ਮੰਡੀ ਦੇ ਵਿੱਚ ਜਿਹੜਾ ਖੁੱਲ੍ਹੇ ਅਸਮਾਨ ਦੇ ਵਿੱਚ ਜਿਹੜੀ ਹੈ ਕਣਕ ਪਈ ਆ, ਜਿਸ ਦੇ ਨਾਲ ਜਿਹੜੀ ਆ ਬਰਸਾਤ ਦੇ ਨਾਲ ਇਹ ਕਣਕ ਸਾਰੀ ਭਿੱਜਦੀ ਨਜ਼ਰ ਆ ਰਹੀ ਹੈ। ਗੱਲ ਕੀਤੀ ਜਾਵੇ ਤਾਂ ਪੰਜ ਸੱਪ ਦੀ ਤਾਂ ਪੰਜ ਸੱਪ ਦੇ ਗੋਦਾਮ ਦੇ ਵਿੱਚ ਜਿਹੜੀ ਕਣਕ ਪਈ ਹੈ, ਇਹ ਕਣਕ ਉਹ ਕਣਕ ਆ ਜਿਹੜੀ ਹੈ ਗਰੀਬ ਲੋਕਾਂ ਦੇ ਘਰਾਂ ਵਿੱਚ ਪਹੁੰਚਦੀ ਹੈ। ਜਿਹੜੀ ਸਰਕਾਰ ਦੇ ਵੱਲੋਂ ਕਣਕ ਮਿਲਦੀ ਹੈ ਲੋਕਾਂ ਨੂੰ, ਉਹ ਇਹ ਕਣਕ ਆ ਜਿਹੜੀ ਹੈ ਬਰਸਾਤ ਦੇ ਵਿੱਚ ਖੁੱਲ੍ਹੇ ਅਸਮਾਨ ਦੇ ਹੇਠਾਂ ਜਿਹੜੀ ਹੈ ਬਿਨਾਂ ਤਰਪਾਲ ਤੇ ਪਈ ਹੋਈ ਹੈ, ਤਾਂ ਬਰਸਾਤ ਦੇ ਨਾਲ ਉਹ ਗਿੱਲੀ ਹੋ ਗਈ ਆ ਤੇ ਜਿਹੜੀ ਇਸ ਤੋਂ ਬਾਅਦ ਇਹ ਕਣਕ ਜਿਹੜੀ ਹੈ ਉਹਨਾਂ ਘਰਾਂ ਤੱਕ ਪਹੁੰਚੇਗੀ ਜੋ ਕਿ 2 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੀ ਹੈ ਕਣਕ ਮਿਲਦੀ ਸੀ। ਤਾਂ ਲਗਾਤਾਰ ਜਿਹੜੀ ਹੈ ਬਰਸਾਤ ਹੋ ਰਹੀ ਹੈ, ਤਾਂ ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਇਹ ਮਾਮਲਾ ਅਮਰਗੜ੍ਹ ਦਾ। ਅਮਰਗੜ੍ਹ ਦੇ ਅੰਦਰ ਮੋਹਾਲੀ ਰੋਡ ਤੇ ਬਣੇ ਪੰਜ ਸੱਪ ਦੇ ਗੋਦਾਮ ਦੇ ਵਿੱਚ ਪਈ ਕਈ ਕਣਕ ਦੀਆਂ ਬੋਰੀਆਂ ਜਿਹੜੀਆਂ ਪਾਣੀ ਦੇ ਵਿੱਚ ਭਿੱਜ ਚੁੱਕੀਆਂ ਨੇ, ਗਿੱਲੀਆਂ ਹੋ ਗਈਆਂ ਨੇ, ਤਾਂ ਉਸ ਦਾ ਭਾਰ ਜਿਹੜਾ ਆਟੋਮੈਟਿਕ ਵਧੇਗਾ, ਤਾਂ ਜਿਸ ਦੇ ਨਾਲ ਜਿਹੜੇ ਕਣਕ ਦਿੰਦੇ ਨੇ, ਡਿਪੂ ਵਾਲੇ ਕਣਕ ਦਿੰਦੇ ਨੇ, ਤਾਂ ਉਹਨਾਂ ਨੂੰ ਮੁਨਾਫਾ ਵੀ ਹੁੰਦਾ ਆ, ਕਿਉਂਕਿ ਇਹ ਗਿੱਲੀਆਂ ਕਰਕੇ ਕਣਕ ਜਿਹੜੀ ਆ ਬਾਅਦ ਸੁੱਕ ਜਾਂਦੀ ਹੈ ਤੇ ਇਸ ਦਾ ਕਣਕ ਦਾ ਭਾਰ ਜਿਹੜਾ ਵੱਧ ਜਾਂਦਾ, ਆਟੋਮੈਟਿਕ ਵੱਧ ਜਾਂਦਾ, ਜਿਸ ਦੇ ਨਾਲ ਇਹ ਲੋਕਾਂ ਦੇ ਘਰਾਂ ਵਿੱਚ ਕਣਕ ਪਹੁੰਚਦੀ ਹੈ। ਤਾਂ ਖਾਸ ਕਰਕੇ ਜਦੋਂ ਇਹ ਕਣਕ ਗਿੱਲੀ ਹੋਣ ਦੇ ਨਾਲ ਖਰਾਬ ਵੀ ਹੁੰਦੀ ਹੈ, ਤਾਂ ਉਹਦੇ ਨਾਲ ਜਦੋਂ ਇਹ ਖਰਾਬ ਕਣਕ ਘਰਾਂ ਤੱਕ ਪਹੁੰਚਦੀ ਹੈ ਤਾਂ ਉਹਦੇ ਨਾਲ ਆਟੋਮੈਟਿਕ ਜਿਹੜੇ ਲੋਕ ਬਿਮਾਰੀ ਦਾ ਸ਼ਿਕਾਰ ਵੀ ਹੁੰਦੇ ਨੇ। ਤਾਂ ਜਿਸਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ ਤਸਵੀਰਾਂ ਅਮਰਗੜ੍ਹ ਪੰਜ ਸੱਪ ਗੋਡਾਊਨ ਦੀਆਂ ਹਨ, ਜਿੱਥੇ ਕਈ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਆ ਕਣਕ ਦੀ ਆ ਬੋਰੀਆਂ ਪਈਆਂ ਨੇ, ਜਿੱਥੇ ਸਾਉਣ ਦੇ ਮਹੀਨੇ ਦੇ ਵਿੱਚ ਆਮ ਹੀ ਖਾਣ ਵਾਲੀ ਕਣਕ ਨੂੰ ਸਲਾਬ ਤੋਂ ਵੀ ਬਚਾ ਕੇ ਰੱਖਿਆ ਜਾਂਦਾ, ਉੱਥੇ ਹੀ ਸਰਕਾਰਾਂ ਦੇ ਵੱਲੋਂ ਗਰੀਬਾਂ ਨੂੰ ਵੰਡਣ ਵਾਲੀ ਕਣਕ ਜਿਹੜੀ ਆ ਸਾਂਭ ਸੰਭਾਲ ਕਰਨ ਵਾਲਿਆਂ ਵੱਲੋਂ ਵੀ ਵਜ਼ਨ ਵਧਾਉਣ ਦੇ ਲਈ ਮਨਸੂਬੇ ਦੇ ਨਾਲ ਕਣਕ ਦੀਆਂ ਬੋਰੀਆਂ ਨੂੰ ਤਰਪਾਲਾਂ ਚੁੱਕ ਕੇ ਜਾਣਬੁੱਝ ਕੇ ਜਿਹੜਾ ਗਿੱਲਾ ਕੀਤਾ ਜਾ ਰਿਹਾ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਸਾਡੇ ਪੱਤਰਕਾਰ ਨੇ ਜਾਇਜ਼ਾ ਲਿਆ, ਉੱਥੇ ਲੋਕ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਅਮਰਗੜ੍ਹ ਪਨਸਪ ਦੇ ਗਡਾਊਨ ਕੋਲ ਖੜੇ ਹਾਂ, ਜਿੱਥੇ ਕਿ ਤੇਜ਼ ਮੀਂਹ ਜਿੱਥੇ ਪੈ ਰਿਹਾ, ਸਾਉਣ ਦੀਆਂ ਬਰਸਾਤਾਂ ਸ਼ੁਰੂ ਹੋ ਚੁੱਕੀਆਂ ਨੇ। ਸੋ ਇਹ ਗਡਾਊਨ ਦੇ ਵਿੱਚ ਜਿਹੜੀ ਹੈਗੀ ਆ ਲੋਕਾਂ ਨੂੰ ਖਾਣ ਦੇ ਲਈ, ਗਰੀਬ ਲੋਕਾਂ ਨੂੰ ਖਾਣ ਦੇ ਲਈ ਜਿਹੜੀ ਦਿੱਤੀ ਜਾਣ ਵਾਲੀ ਕਣਕ ਆ ਉਹ ਸਟੋਰ ਕੀਤੀ ਹੋਈ ਆ। ਸੋ ਮਹਿਕਮੇ ਦੇ ਅਧਿਕਾਰੀਆਂ ਦੀ ਇੱਕ ਵੱਡੀ ਅਣਗਹਿਲੀ ਦੀ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਜੇ ਆਪਾਂ ਘਰਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਢੋਲਾਂ ਨੂੰ ਸਿੱਲ ਤੋਂ, ਸਲਾਬ ਤੋਂ, ਜਿਨ੍ਹਾਂ ਦੇ ਵਿੱਚ ਆਪਣੇ ਕਣਕ ਸਾਂਭ ਕੇ ਰੱਖੀ ਹੁੰਦੀ ਆ, ਉਹਨਾਂ ਤੋਂ ਬਚਾ ਕੇ ਰੱਖਿਆ ਜਾਂਦਾ। ਪਰ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਮੇਰੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਇਸ ਤੇਜ਼ ਬਰਸਾਤ ਦੇ ਵਿੱਚ ਪਈਆਂ ਹੋਈਆਂ ਜਿਹੜੀਆਂ ਕਣਕ ਦੀਆਂ ਨੰਗੀਆਂ ਬੋਰੀਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣਗੇ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬੱਦਲ ਆ ਜਿਹੜਾ ਬਹੁਤ ਹੀ ਕਾਲੀਆਂ ਘਟਾਵਾਂ ਚੜ੍ਹੀਆਂ ਹੋਈਆਂ ਨੇ ਔਰ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਹੈਗਾ ਕਿ ਤੇਜ਼ ਬਾਰਿਸ਼ ਦਾ, ਤੇਜ਼ ਮੀਂਹ ਦਾ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ। ਪਰ ਦੂਜੇ ਪਾਸੇ ਗਰੀਬਾਂ ਨੂੰ ਖਾਣ ਵਾਲੀ ਜਿਹੜੀ ਕਣਕ ਆ ਉਹ ਖੁੱਲ੍ਹੇ ਅਸਮਾਨ ਦੇ ਹੇਠਾਂ ਪਈ ਆ। ਸੋ ਜਦੋਂ ਗਰੀਬਾਂ ਦੇ ਕੋਲ ਆਪਾਂ ਅਕਸਰ ਦੇਖਦੇ ਹਾਂ ਮੀਡੀਆ ਦੇ ਵਿੱਚ ਵੀ, ਖਬਰਾਂ ਦੇ ਵਿੱਚ ਇਹ ਚਰਚਾ ਬਣੀ ਰਹਿੰਦੀ ਆ ਕਿ ਗਰੀਬਾਂ ਨੂੰ ਇਸ ਤਰ੍ਹਾਂ ਦੀ ਉੱਲੀ ਲੱਗੀ ਹੋਈ ਗਲੀ ਸੜੀ ਕਣਕ ਆ ਜਿਹੜੀ ਉਹ ਖਾਣ ਨੂੰ ਮਿਲਦੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਤੇਜ਼ ਮੀਂਹ ਆ ਤੇ ਉਸ ਮੀਂਹ ਦੇ ਵਿੱਚ ਵੀ ਇਹ ਕਣਕ ਦੀਆਂ ਜਿਹੜੀਆਂ ਬੋਰੀਆਂ ਨੇ, ਗਰੀਬਾਂ ਦੇ ਖਾਣ ਵਾਲੀ ਕਣਕ ਦੀਆਂ ਬੋਰੀਆਂ ਨੇ, ਉਹ ਨੰਗੀਆਂ ਪਈਆਂ ਨੇ। ਸੋ ਸਰਕਾਰ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੋਂ ਵੀ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ।
ਜਿਹੜੀਆਂ ਕਣਕ ਦੇ ਵਿੱਚ ਜਿਹੜੀ ਪਾਣੀ ਪੈ ਰਿਹਾ, ਮੀਂਹ ਦਾ ਪਾਣੀ, ਕੀ ਕਹੋਗੇ ਉਸ ਨੂੰ?
ਇਹਦੇ ਬਾਰੇ ਦੇ ਵਿੱਚ ਜੀ ਬਹੁਤ ਖਬਰਾਂ ਵੀ ਲੱਗਦੀਆਂ ਰਹਿੰਦੀਆਂ ਨੇ। ਸਰਕਾਰਾਂ ਦਾ ਜਿੱਥੇ ਵੀ ਇਹ ਮਾਲ ਪਿਆ, ਜਿਹੜੇ ਉੱਥੋਂ ਦੇ ਜਿਹੜੇ ਉੱਚ ਅਧਿਕਾਰੀ ਨੇ ਇਹਦੀ ਸਾਂਭ ਸੰਭਾਲ ਕਰਨੀ ਹੁੰਦੀ ਹੈ ਸਹੀ ਤਰੀਕੇ ਦੇ ਨਾਲ। ਸਾਉਣ ਦਾ ਮਹੀਨਾ ਚੱਲਦਾ, ਆਪਾਂ ਹੋਰ ਚੀਜ਼ਾਂ ਨੂੰ ਕਿੰਨਾ ਬਚਾ ਕੇ ਰੱਖਦੇ ਹਾਂ। ਇਹ ਵੀ ਸਾਡੀ ਇੱਕ ਇਹੋ ਜਿਹੀ ਬਹੁਤ ਜਿਹੜੀ ਖਾਣ ਪੀਣ ਵਾਲੀ ਚੀਜ਼ ਹੈ, ਬਹੁਤ ਧਿਆਨ ਦੇਣ ਵਾਲੀ ਚੀਜ਼ ਹੈ। ਜਦੋਂ ਇਹ ਖਰਾਬ ਹੋ ਜਾਂਦੀ ਹੈ ਤਾਂ ਇਹਦੇ ਨਾਲ ਅੱਗੇ ਜਾ ਕੇ ਬਿਮਾਰੀਆਂ ਫੈਲਦੀਆਂ ਨੇ ਜਿਹੜਾ ਵੀ ਖਾਂਦਾ। ਪਰ ਇਹ ਬਹੁਤ ਜ਼ਿਆਦਾ ਜਿੱਥੇ ਵੀ ਕੋਈ ਅਧਿਕਾਰੀ ਆਪਣਾ ਇਸ ਪੱਖ ਤੋਂ ਆਪਣੀ ਜ਼ਿੰਮੇਵਾਰੀ ਜਾਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾਉਂਦਾ, ਤਾਂ ਉਹਦਾ ਜ਼ਰੂਰ ਧਿਆਨ ਸਰਕਾਰਾਂ ਨੂੰ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਸਿਹਤ ਨਾਲ ਸੰਬੰਧਿਤ ਆਪਾਂ ਹੋਰ ਇੰਨੇ ਕੰਮ ਕਾਰਜ ਕਰਦੇ ਹਾਂ ਜਿਨ੍ਹਾਂ 'ਤੇ ਸਖਤੀ ਹੋਣੀ ਚਾਹੀਦੀ ਹੈ, ਇਹ ਵੀ ਬਹੁਤ ਜ਼ਰੂਰੀ ਹੈ ਵੀ ਸਾਉਣ ਦੇ ਮਹੀਨੇ ਵਿੱਚ ਜਿਹੜੀ ਵੀ ਕਣਕ ਖਾਣ ਲਈ ਜਾਂਦੀ ਹੈ ਜਾਂ ਜਿੱਥੇ ਸਾਂਭੀ ਹੋਈ ਹੈ, ਉਹਦਾ ਵੱਧ ਤੋਂ ਵੱਧ ਸਹੀ ਤਰੀਕੇ ਨਾਲ ਉਹਦੀ ਸਾਂਭ ਸੰਭਾਲ ਕੀਤੀ ਜਾਵੇ। ਜੇ ਕੋਈ ਨਹੀਂ ਉਹਦੀ ਕੇਅਰ ਕਰਦਾ ਤਾਂ ਉਹਦੇ ਬਣਦੀ ਕਾਰਵਾਈ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਇਹਨਾਂ ਤੋਂ ਆਪਣਾ ਸਬਕ ਸਿੱਖ ਸਕਣ।
ਮੋਹਾਲੀ ਰੋਡ ਤੇ ਪਨਸਪ ਦੇ ਗੋਦਾਮਾਂ 'ਚ ਜਿਹੜਾ ਉਹ ਚੱਕੇ ਗਏ ਨੇ, ਉਹਦੇ ਉੱਤੇ ਕੀ ਕਹੋਗੇ ਵੀ ਕਿੰਨੀ ਕੁ ਵੱਡੀ ਲਾਪਰਵਾਹੀ ਹੈ?
ਉਹਨਾਂ ਦੇ ਬਾਰੇ ਵਿੱਚ ਵੀ ਇਹੀ ਹੈ, ਜਿੱਥੇ ਜਿੱਥੇ ਵੀ ਕੀ ਪਨਸਪ ਦੇ ਗੋਦਾਮ ਨੇ ਜਾਂ ਹੋਰ ਕਿਸੇ ਵੀ ਡਿਪਾਰਟਮੈਂਟ ਦੇ ਨੇ, ਜਿੱਥੇ ਉਹਨਾਂ ਦੀ ਨਹੀਂ ਸਹੀ ਸੰਭਾਲ ਹੁੰਦੀ, ਉਹਨਾਂ ਦੀ ਪੂਰੀ ਨਿਗਰਾਨੀ ਦੇਖਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਸਾਉਣ ਦੇ ਮਹੀਨੇ ਵਿੱਚ ਨਾ ਬਰਸਾਤਾਂ 'ਚ ਖਰਾਬ ਹੋਵੇ, ਬਰਸਾਤਾਂ 'ਚ ਤਾਂ ਹੋਰ ਵੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ। ਨਾਲ ਦੀਆਂ ਤਰਪਾਲਾਂ, ਜਦੋਂ ਪਤਾ ਉਹਨਾਂ ਦੀ ਮੌਸਮ ਦਿਨ ਰਾਤ 'ਤੇ ਮੀਂਹ ਪੈਂਦੇ ਨੇ, ਹੁਣ ਤਾਂ ਉਹਦੀ ਕੇਅਰ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਕੋਈ ਵੀ ਡਿਪਾਰਟਮੈਂਟ ਹੋਵੇ, ਖਾਸ ਤੌਰ 'ਤੇ ਪਨਸਪ ਵਾਲਿਆਂ ਦੀ ਕੋਈ ਢਿੱਲ ਮਿੱਠ ਹੈ ਤਾਂ ਉਹ ਵੀ ਉਹਨਾਂ ਨੂੰ ਸੰਭਾਲ ਕਰਨੀ ਚਾਹੀਦੀ।